ਗੁਰਬਚਨ ਸਿੰਘ ਭੁੱਲਰ ਦੀ ਕਹਾਣੀ ਗੁਆਚੀ ਪੈੜ। ਪੱਚੀ ਸਾਲ ਦਾ ਹੋ ਗਿਆ ਹਾਂ ਮੈਂ। ਸਰੀਰ ਭਰ ਗਿਆ ਹੈ ਅਤੇ ਕੱਦ ਵੀ ਸਰ੍ਹੋਂ ਵਾਂਗ ਨਿਕਲ ਆਇਆ ਹੈ। ਦੇਖਣ ਵਾਲੇ ਆਖਦੇ ਹਨ, ਬਿਲਕੁਲ ਦਾਦੇ ਉੱਤੇ ਗਿਆ। ਨਰੋਆ ਗੱਭਰੂ, ਉਹੋ ਸੋਹਣਾ ਕੱਦ, ਉਹੋ ਗੱਠਵੀਂ ਦੇਹ। ਇੱਕ ਤਾਂ ਉਮਰ ਕੌੜੀ ਵੇਲ ਵਾਂਗ ਵਧਣ ਦੀ ਸੀ, ਦੂਜੇ ਵਰਜਿਸ਼ ਦਾ ਸ਼ੌਕ। ਜੇ ਮੈਂ ਇਕੱਲਾ ਚਾਦਰਾ ਬੰਨ੍ਹ ਕੇ ਨੰਗੇ ਪਿੰਡੇ ਬੂਹੇ ਤੋਂ ਬਾਹਰ ਪੈਰ ਰੱਖਦਾ, ਮਾਂ ਮੇਰੇ ਉੱਤੋਂ ਦੀ ਮਿਰਚਾਂ ਵਾਰ ਕੇ ਚੁੱਲ੍ਹੇ ਵਿੱਚ ਸੁੱਟਦੀ ਅਤੇ ਘੂਰਦੀ, "ਤੈਨੂੰ ਕਿੰਨੀ ਵਾਰ ਆਖਿਆ, ਕਮੀਜ਼ ਪਾਏ ਬਿਨਾਂ ਘਰ ਦੀ ਦੇਹਲੀ ਤੋਂ ਬਾਹਰ ਨਾ ਹੋਇਆ ਕਰ।" ਸੁਵਖ਼ਤੇ ਉੱਠਦਾ ਹਾਂ, ਸਰ੍ਹੋਂ ਦੇ ਤੇਲ ਦੀ ਮਾਲਸ਼ ਕਰਦਾ ਹਾਂ, ਡੰਡ-ਬੈਠਕਾਂ ਕੱਢਦਾ ਹਾਂ ਅਤੇ ਪੁੱਠਾ-ਸਿੱਧਾ ਹੋ ਕੇ ਸਰੀਰ ਨੂੰ ਘੁਮਾਉਂਦਾ ਹਾਂ। ਹੱਫ-ਹੌਂਕ ਕੇ ਨਹਾਉਣ ਤੋਂ ਪਹਿਲਾਂ ਸਾਹ ਲੈਣ ਲਈ ਬੈਠ ਜਾਂਦਾ ਹਾਂ। ਸਰੀਰ ਉੱਤੇ ਨਜ਼ਰ ਫੇਰਦਾ ਹਾਂ ਤਾਂ ਕੁਲਵਿੰਦਰ ਦਾ ਚੇਤਾ ਆ ਜਾਂਦਾ ਹੈ। ਦਸ ਵਰ੍ਹੇ ਹੋ ਗਏ ਹਨ ਇਸ ਗੱਲ ਨੂੰ। ਦਸਵੀਂ ਦਾ ਇਮਤਿਹਾਨ ਮੈਂ ਬਠਿੰਡੇ ਦੇਣਾ ਸੀ। ਪਿਤਾ ਜੀ ਬੋਲੇ, "ਬਠਿੰਡੇ ਰਹਿਣ ਦੀ ਕੋਈ ਸਮੱਸਿਆ ਨਹੀਂ, ਮੇਰੀ ਮਾਂ ਦੇ ਨਾਨਕੇ ਹਨ ਉੱਥੇ।" ਬਠਿੰਡੇ ਸ਼ਹਿਰ ਦੇ ਪੇਂਡੂ ਹਿੱਸੇ ਵਿੱਚ ਮਹਿਣਿਆਂ ਦੇ ਅਗਵਾੜ ਜਦੋਂ ਅਸੀਂ ਕਿਤਾਬਾਂ, ਮੇਰੇ ਕੱਪੜੇ ਅਤੇ ਘਿਓ ਦੀ ਪੀਪੀ ਲੈ ਕੇ ਪਹੁੰਚੇ, ਦਾਦੀ ਦੀ ਭਰਜਾਈ ਨੂੰ ਸੱਚੀਓਂ ਹੀ ਚਾਅ ਚੜ੍ਹ ਗਿਆ। "ਸਕੀਰੀਆਂ ਵਰਤਦਿਆਂ ਦੀਆਂ ਹੁੰਦੀਆਂ ਨੇ, ਤੁਸੀਂ ਤਾਂ ਆਉਂਦੇ ਹੀ ਨਹੀਂ। ਕਦੇ ਤਾਂ ਗੇੜਾ ਮਾਰਿਆ ਕਰੋ ਭਾਈ," ਉਹ ਚਾਹ-ਪਾਣੀ ਕਰਦੀ ਹੋਈ ਮੁੜ-ਮੁੜ ਆਖ ਰਹੀ ਸੀ। "ਮਾਮੀ, ਕਾਕੇ ਨੂੰ ਇਮਤਿਹਾਨ ਦੀ ਤਿਆਰੀ ਕਰਨ ਨੂੰ ਕਿੱਥੇ ਠੀਕ ਰਹੂ?" ਪਿਤਾ ਜੀ ਚਾਹੁੰਦੇ ਸਨ ਮੈਂ ਟਿਕ ਕੇ ਪੜ੍ਹਾਂ। "ਪੜ੍ਹਾਈ ਇਹਦੀ ਵਿੱਚ ਕੋਈ ਵਿਘਨ ਨਹੀਂ ਪੈਣ ਦਿੰਦੇ। ਛੋਟਾ ਚੁਬਾਰਾ ਖਾਲੀ ਆ," ਅੰਬੋ ਨੇ ਤਸੱਲੀ ਕਰਵਾਈ। "ਵੱਡੇ ਚੁਬਾਰੇ ਵਿੱਚ ਕਿਰਾਏਦਾਰ ਨੇ, ਛੋਟੇ ਵਿੱਚ ਇਹ ਰਹੂ। ਉਹ ਵੀ ਬੱਸ ਦੋਵੇਂ ਜੀਅ ਨੇ, ਰੌਲਾ ਪਾਉਣ ਵਾਲਾ ਨਾ ਕੋਈ ਜਵਾਕ ਨਾ ਕੋਈ ਜੱਲਾ।" ਅੰਬੋ ਨੇ ਸਾਡੇ ਅੱਗੇ ਸਟੂਲ ਖਿੱਚ ਕੇ ਬਿਸਕੁਟਾਂ ਨਾਲ ਚਾਹ ਰੱਖ ਦਿੱਤੀ ਅਤੇ ਆਪ ਮੇਰੇ ਵਾਸਤੇ ਛੋਟਾ ਚੁਬਾਰਾ ਸਾਫ਼ ਕਰਨ ਲਈ ਪੌੜੀਆਂ ਚੜ੍ਹ ਗਈ। "ਕਿਵੇਂ ਐਸ ਵੇਲੇ ਝਾੜੀ ਚੁੱਕਿਆ ਮਾਂ ਜੀ?" ਉੱਤੋਂ ਕਿਸੇ ਜ਼ਨਾਨੀ ਨੇ ਅੰਬੋ ਨੂੰ ਪੁੱਛਿਆ। ਇਹ ਵੱਡੇ ਚੁਬਾਰੇ ਵਾਲੀ ਕਿਰਾਏਦਾਰਨੀ ਹੋਵੇਗੀ। "ਮੇਰੀ ਨਣਦ ਦਾ ਪੋਤਾ ਆਇਆ ਇਮਤਿਹਾਨ ਦੇਣ ਦਸਵੀਂ ਦਾ। ਛੋਟਾ ਚੁਬਾਰਾ ਹੈ ਤਾਂ ਸਾਫ਼ ਈ, ਫਿਰ ਵੀ ਮੈਂ ਕਿਹਾ ਇੱਕ ਵਾਰ ਹੱਥ ਈ ਮਾਰ ਦਿਆਂ," ਅੰਬੋ ਨੇ ਦੱਸਿਆ। ਅੰਬੋ ਹੇਠਾਂ ਉਤਰੀ ਤਾਂ ਅਸੀਂ ਉਹਦੇ ਨਾਲ ਕਿਤਾਬਾਂ ਅਤੇ ਕੱਪੜੇ ਲੈ ਕੇ ਛੋਟੇ ਚੁਬਾਰੇ ਵਿੱਚ ਰੱਖਣ ਤੁਰ ਪਏ। ਪੌੜੀਆਂ ਵੱਡੇ ਚੁਬਾਰੇ ਦੇ ਸਾਹਮਣੇ ਖਾਲੀ ਛੱਤ ਉੱਤੇ ਜਾ ਮੁੱਕਦੀਆਂ ਸਨ ਤੇ ਉੱਥੋਂ ਸੱਜੇ ਹੱਥ ਹਟਵਾਂ ਵਿਚਕਾਰ ਖਾਲੀ ਛੱਤ ਛੱਡ ਕੇ ਛੋਟਾ ਚੁਬਾਰਾ ਸੀ। ਵੱਡੇ ਚੁਬਾਰੇ ਵਾਲੀ ਕਿਰਾਏਦਾਰ ਆਪਣੇ ਬੂਹੇ ਅੱਗੇ ਖਲੋਤੀ ਸੀ। ਉਹਨੇ ਪਿਤਾ ਜੀ ਨੂੰ ਫ਼ਤਿਹ ਬੁਲਾਈ ਅਤੇ ਮੇਰੇ ਵੱਲ ਵੇਖਿਆ। ਮੈਂ ਘਰੋਂ ਮਿਲੀ ਸਿੱਖਿਆ ਅਨੁਸਾਰ ਸੰਗਦੇ-ਸੰਗਦੇ ਨੇ ਫ਼ਤਿਹ ਬੁਲਾ ਦਿੱਤੀ। ਨਿਵੇਕਲਾ ਬੈਠ ਕੇ ਪੜ੍ਹਨ ਲਈ ਚੁਬਾਰਾ ਵਧੀਆ ਸੀ। ਮੈਂ ਪਿੰਡ ਤੋਂ ਹੀ ਡਰਦਾ ਆਇਆ ਸੀ, ਪਤਾ ਨਹੀਂ ਕਿਹੋ ਜਿਹੀ ਥਾਂ ਹੋਵੇ। ਰਿਸ਼ਤੇਦਾਰੀ ਇੱਕ ਤਰ੍ਹਾਂ ਨਾਲ ਦੂਰ ਦੀ ਹੀ ਸੀ। ਮੈਂ ਤਾਂ ਪਹਿਲਾਂ ਕਦੀ ਗਿਆ ਵੀ ਨਹੀਂ ਸੀ ਉੱਥੇ। ਮੈਂ ਖੁਸ਼ ਹੋ ਗਿਆ ਅਤੇ ਪਿਤਾ ਜੀ ਵੀ ਸੰਤੁਸ਼ਟ ਹੋ ਗਏ। ਪਿਤਾ ਜੀ ਨੇ ਜਾਣਾ ਸੀ, ਹੇਠਾਂ ਉਤਰੇ ਤਾਂ ਅੰਬੋ ਨੇ ਘਿਓ ਵਾਲੀ ਪੀਪੀ ਮੱਲੋ-ਜ਼ੋਰੀ ਮੋੜ ਦਿੱਤੀ।
ਇਹ ਨਹੀਂ ਹੋਣਾ ਕਾਕਾ, ਜਿੱਥੇ ਅਸੀਂ ਖਾਵਾਂ-ਪੀਵਾਂਗੇ, ਉੱਥੇ ਹੀ ਇਹ ਖਾਊ-ਪੀਊ। ਮੈਂ ਚੁਬਾਰੇ ਵਿੱਚ ਪੜ੍ਹਨ ਜਾ ਬੈਠਾ। ਥੋੜ੍ਹਾ ਸਮਾਂ ਹੀ ਲੰਘਿਆ ਸੀ ਕਿ ਵੱਡੇ ਚੁਬਾਰੇ ਵਾਲੀ ਕਿਰਾਏਦਾਰ ਆ ਗਈ। ਉਹ ਮੇਰੇ ਪਿੰਡ ਬਾਰੇ, ਪਰਿਵਾਰ ਬਾਰੇ ਪੁੱਛਦੀ ਰਹੀ ਤੇ ਫਿਰ ਜੰਗਲੇ ਕੋਲ ਖਲੋ ਕੇ ਅੰਬੋ ਨੂੰ ਆਖਣ ਲੱਗੀ, "ਤੁਹਾਡੀ ਨਣਦ ਦਾ ਪੋਤਾ ਤਾਂ ਬਹੁਤਾ ਹੀ ਸੰਗਾਲੂ ਐ ਮਾਂ ਜੀ। ਪਹਿਲੀ ਵਾਰ ਆਇਆ ਵਿਚਾਰਾ, ਸੰਗਣਾ ਤਾਂ ਹੋਇਆ ਈ।" ਅੰਬੋ ਹੇਠਾਂ ਤੋਂ ਬੋਲੀ ਤੇ ਫਿਰ ਉਹਨੂੰ ਮੇਰੀ ਪੜ੍ਹਾਈ ਦਾ ਖ਼ਿਆਲ ਆ ਗਿਆ, "ਕੁਲਵਿੰਦਰੇ, ਤੂੰ ਬਹੁਤਾ ਨਾ ਬੁਲਾਈਂ ਕਾਕੇ ਨੂੰ, ਪਰਸੋਂ ਨੂੰ ਪਰਚਾ ਐ।" ਤਾਂ ਕੁਲਵਿੰਦਰ ਨਾਂ ਸੀ ਵੱਡੇ ਚੁਬਾਰੇ ਵਾਲੀ ਕਿਰਾਏਦਾਰਨੀ ਦਾ। "ਨਾ, ਆਪਾਂ ਪੜ੍ਹਦੇ ਨੂੰ ਕਾਹਨੂੰ ਬੁਲਾਉਣਾ ਐ, ਮੈਂ ਤਾਂ ਊਂ ਆਖਦੀ ਸੀ ਬਈ ਸੰਗਦਾ ਜਮਾਂ ਨਿਆਣਿਆਂ ਵਾਂਗੂੰ ਐ।" ਉਹ ਹੱਸ ਪਈ। "ਨਿਆਣਾ ਹੀ ਤਾਂ ਹੈ," ਅੰਬੋ ਨੇ ਆਖਿਆ, "ਦਸਵੀਂ ਵਿੱਚ ਤਾਂ ਹੈ ਅਜੇ। ਕਈ ਬੱਚੇ ਊਂ ਹੀ ਹੁੰਦੜਹੇਲ ਹੁੰਦੇ ਨੇ, ਹੱਡਾਂ ਪੈਰਾਂ ਦੇ ਮੋਕਲੇ।" ਅੰਬੋ ਦੀ ਗੱਲ ਠੀਕ ਸੀ। ਉਮਰ ਤਾਂ ਮੇਰੀ ਅਜੇ ਸਾਰੀ ਚੌਦਾਂ ਸਾਲਾਂ ਦੀ ਸੀ। ਵੱਧ ਉਮਰ ਲਿਖਾ ਕੇ ਮੈਨੂੰ ਚਾਰ ਸਾਲ ਦੇ ਨੂੰ ਹੀ ਪੜ੍ਹਨ ਪਾ ਦਿੱਤਾ ਗਿਆ ਸੀ। ਨਰੋਆ ਹੋਣ ਕਰਕੇ ਦੇਖਣ ਵਿੱਚ ਮੈਂ ਜ਼ਰੂਰ ਕੁਝ ਵੱਡਾ ਲੱਗਦਾ, ਉਂਜ ਅਜੇ ਮੇਰੇ ਗੋਰੇ ਗੋਲ-ਮਟੋਲ ਚਿਹਰੇ ਉੱਤੇ ਮੁੱਛਾਂ ਦੀ ਲੂੰਈ ਵੀ ਨਹੀਂ ਸੀ ਫੁੱਟੀ। ਬਹੁਤਾ ਸਮਾਂ ਮੈਂ ਛੋਟੇ ਚੁਬਾਰੇ ਵਿੱਚ ਹੀ ਰਹਿੰਦਾ। ਹੇਠਾਂ ਵੀ ਕੋਈ ਬਹੁਤੇ ਜੀਅ ਨਹੀਂ ਸਨ। ਅੱਜ-ਕੱਲ੍ਹ ਤਾਂ ਅੰਬੋ ਇਕੱਲੀ ਹੀ ਸੀ। ਇੱਕ ਪੁੱਤਰ ਉਹਦਾ ਪਟਿਆਲੇ ਨੌਕਰੀ ਕਰਦਾ ਸੀ ਅਤੇ ਟੱਬਰ ਨਾਲ ਉੱਥੇ ਹੀ ਰਹਿੰਦਾ ਸੀ। ਦੂਜਾ ਰਾਮੇ ਮੰਡੀ ਵੱਲ ਕਿਸੇ ਪਿੰਡ ਵਿੱਚ ਪੜ੍ਹਾਉਂਦਾ ਸੀ। ਉਹਦਾ ਪਰਿਵਾਰ ਅੰਬੋ ਕੋਲ ਰਹਿੰਦਾ ਸੀ। ਬੱਚਿਆਂ ਦੇ ਇਮਤਿਹਾਨ ਖ਼ਤਮ ਹੋ ਜਾਣ ਕਰਕੇ ਨੂੰਹ ਉਹਨਾਂ ਨੂੰ ਲੈ ਕੇ ਕੁਝ ਦਿਨਾਂ ਲਈ ਪੇਕੀਂ ਮਿਲਣ ਚਲੀ ਗਈ ਸੀ। ਹਰ ਵਿਸ਼ੇ ਦੇ ਦੋ-ਦੋ ਪਰਚੇ ਸਨ ਅਤੇ ਪਰਚਿਆਂ ਵਿਚਕਾਰ ਇੱਕ-ਇੱਕ, ਦੋ-ਦੋ ਛੁੱਟੀਆਂ ਵੀ ਹੋਣੀਆਂ ਸਨ। ਕਈ ਪਰਚਿਆਂ ਲਈ ਤਾਂ ਇਹ ਤੋਂ ਵੀ ਵੱਧ ਦਿਨ ਪੜ੍ਹਨ ਵਾਸਤੇ ਮਿਲ ਜਾਣੇ ਸਨ। ਕੁਲਵਿੰਦਰ ਦਾ ਪਤੀ ਮੁਲਾਜ਼ਮ ਸੀ। ਉਹਨੂੰ ਤੋਰ ਕੇ ਉਹ ਛੇਤੀ ਹੀ ਘਰ ਦੇ ਕੰਮ ਮੁਕਾ ਲੈਂਦੀ ਅਤੇ ਵਿਹਲੀ ਹੋ ਜਾਂਦੀ। ਉਹ ਕੋਈ ਕੱਪੜਾ ਕੱਢਣ ਲੱਗਦੀ ਜਾਂ ਕਰੋਸ਼ੀਏ ਨਾਲ ਕੁਝ ਬੁਣਨ ਲੱਗਦੀ, ਜਾਂ ਫਿਰ ਉਹ ਹੇਠਲੇ ਗੁਆਂਢੀਆਂ ਦੇ ਬੱਚੇ ਨੂੰ ਆਵਾਜ਼ ਮਾਰ ਲੈਂਦੀ। ਰਬੜ ਦੇ ਬਾਵੇ ਵਰਗਾ ਗੋਬਲਾ ਜਿਹਾ ਮੁੰਡਾ ਉਹਦੇ ਕੋਲ ਆਉਂਦਾ ਤਾਂ ਉਹ ਕਿੰਨਾ ਚਿਰ ਉਹਦੇ ਨਾਲ ਖੇਡਦੀ ਰਹਿੰਦੀ। ਉਹਨੂੰ ਪੈਰਾਂ ਉੱਤੇ ਬਿਠਾ ਕੇ ਝੂਟੇ-ਮਾਟੇ ਕਰਦੀ, ਉਹਦਾ ਮੂੰਹ ਚੁੰਮਦੀ-ਚੱਟਦੀ, ਉਹਦੇ ਕੁੱਤ-ਕਤਾੜੀਆਂ ਕੱਢਦਿਆਂ ਉਹਨੂੰ ਹਸਾ-ਹਸਾ ਕੇ ਸਾਹੋ-ਸਾਹੀ ਕਰਦੀ ਰਹਿੰਦੀ ਅਤੇ ਆਪ ਹੱਸ-ਹੱਸ ਕੇ ਲੋਟ-ਪੋਟ ਹੁੰਦੀ ਰਹਿੰਦੀ। ਕਦੀ ਉਹਨੂੰ ਮੰਜੇ ਉੱਤੇ ਲਿਟਾ ਕੇ ਉਹਦੇ ਉੱਤੇ ਝੁਕੀ ਉਹਨੂੰ ਕੰਨਾਂ ਬਾਟੀ ਕੁਰਰ ਕਰਦੀ ਤੇ ਕਦੀ ਉਹਨੂੰ ਆਪਣੀ ਹਿੱਕ ਉੱਤੇ ਪਾ ਕੇ ਉਹਦਾ ਨੱਕ ਆਪਣੇ ਨੱਕ ਨਾਲ ਰਗੜਦੀ ਰਹਿੰਦੀ। ਅਜਿਹੇ ਸਮੇਂ ਲੱਗਦਾ ਜਿਵੇਂ ਉਹਨੂੰ ਆਲੇ-ਦੁਆਲੇ ਦੀ ਜਾਂ ਦੁਨੀਆ-ਜਹਾਨ ਦੀ ਕੋਈ ਖ਼ਬਰ ਨਾ ਹੋਵੇ। ਬੱਚੇ ਨਾਲ ਉਹ ਆਪ ਵੀ ਬੱਚਾ ਬਣ ਕੇ ਬਿਲਕੁਲ ਮਸਤ ਹੋ ਜਾਂਦੀ, ਨਾ ਕਿਸੇ ਕੰਮ ਦੀ ਚਿੰਤਾ, ਨਾ ਕੋਈ ਕਾਹਲ।
ਕਦੀ-ਕਦੀ ਉਹ ਮੇਰੇ ਕੋਲ ਛੋਟੇ ਚੁਬਾਰੇ ਵਿੱਚ ਆ ਖਲੋਂਦੀ ਅਤੇ ਹੌਲੀ-ਹੌਲੀ ਨਿੱਕੀਆਂ ਗੱਲਾਂ ਕਰਦੀ, ਪਰ ਛੇਤੀ ਹੀ ਆਖਦੀ, "ਹਾਂ ਸੱਚ, ਤੇਰਾ ਤਾਂ ਪਰਚਾ ਐ, ਤੂੰ ਪੜ੍ਹ, ਮੈਂ ਚੱਲਦੀ ਆਂ।" ਫਿਰ ਉਹ ਆਪਣਾ ਕੰਮ ਮੁਕਾ ਕੇ ਮੇਰੇ ਚੁਬਾਰੇ ਵਿੱਚ ਬੈਠਣ ਲੱਗੀ। ਮੇਰੇ ਪੜਦੇ ਕੋਲ ਬੈਠ ਕੇ ਉਹ ਸੂਈ ਨਾਲ ਤੋਪੇ ਜਾਂ ਕਰੋਸ਼ੀਏ ਨਾਲ ਕੁੰਡੇ ਪਾਉਣ ਲੱਗਦੀ। ਮੈਨੂੰ ਉਹ ਆਖਦੀ, "ਤੂੰ ਪੜ੍ਹਦਾ ਰਹਿ, ਮੈਂ ਤੈਨੂੰ ਬੁਲਾਉਂਦੀ ਨਹੀਂ। ਤੂੰ ਆਪਦਾ ਕੰਮ ਕਰ, ਮੈਂ ਆਪਦਾ ਕੰਮ ਕਰਦੀ ਆਂ।" ਇਉਂ ਅਸੀਂ ਆਪਣਾ-ਆਪਣਾ ਕੰਮ ਕਰਦੇ ਰਹਿੰਦੇ। ਪਰ ਜਦੋਂ ਕਦੀ ਮੇਰੀ ਨਜ਼ਰ ਕਿਤਾਬ ਤੋਂ ਹਟ ਕੇ ਉਹਦੇ ਵੱਲ ਹੁੰਦੀ, ਉਹ ਪਹਿਲਾਂ ਹੀ ਮੇਰੇ ਵੱਲ ਦੇਖ ਰਹੀ ਹੁੰਦੀ। ਉਹ ਚਮੇਲੀ ਦੇ ਫੁੱਲ ਵਾਂਗ ਮੁਸਕਰਾ ਕੇ ਬੁੱਲ੍ਹਾਂ ਵਿੱਚ ਹੀ ਆਖਦੀ, "ਪੜ੍ਹ, ਧਿਆਨ ਲਾ ਕੇ ਪੜ੍ਹ।" ਕਈ ਵਾਰ ਉਹ ਉੱਠਦੀ ਅਤੇ ਬੱਤੀਆਂ ਵਾਲੇ ਸਟੋਵ ਉੱਤੇ ਚਾਹ ਦੀਆਂ ਦੋ ਪਿਆਲੀਆਂ ਬਣਾ ਲਿਆਉਂਦੀ। ਪਲੇਟ ਵਿੱਚ ਖਾਣ ਲਈ ਵੀ ਕੁਝ ਰੱਖਿਆ ਹੁੰਦਾ, ਬਿਸਕੁਟ, ਕੋਈ ਮਠਿਆਈ ਜਾਂ ਕੁਝ ਹੋਰ। ਉਹਦਾ ਪਤੀ ਆ ਜਾਂਦਾ ਤਾਂ ਉਹ ਘਰ ਦੇ ਕੰਮਾਂ ਵਿੱਚ ਉਲਝ ਜਾਂਦੀ। ਅਗਲੀ ਸਵੇਰ ਉਹਦੇ ਤੁਰ ਜਾਣ ਤੋਂ ਪਹਿਲਾਂ ਉਹਨੂੰ ਮੇਰੇ ਕੋਲ ਆਉਣ ਦੀ ਜਾਂ ਮੇਰੇ ਨਾਲ ਗੱਲ ਕਰਨ ਦੀ ਵੀ ਵਿਹਲ ਨਾ ਮਿਲਦੀ। ਪਹਿਲਾ ਐਤਵਾਰ ਆਇਆ। ਉਹਦਾ ਪਤੀ ਪਿੰਡ ਚਲਾ ਗਿਆ। ਉਹ ਚੁਬਾਰੇ ਅੱਗੇ ਖਿੰਡਿਆ ਭਾਂਡਾ-ਟੀਂਡਾ ਸਾਂਭਣ ਲੱਗ ਪਈ। "ਕਾਕਾ, ਅੱਜ ਐਤਵਾਰ ਆ, ਸਵਖ਼ਤੇ ਕੇਸ ਧੋ ਲਈਂ।" ਹੇਠਾਂ ਤੋਂ ਅੰਬੋ ਨੇ ਆਵਾਜ਼ ਦਿੱਤੀ, "ਮੈਂ ਪਾਣੀ ਗਰਮ ਰੱਖਦੀ ਆਂ।" ਕੁਲਵਿੰਦਰ ਉੱਠ ਕੇ ਜੰਗਲੇ ਕੋਲ ਗਈ। "ਮਾਂ ਜੀ, ਗਰਮ ਪਾਣੀ ਦਾ ਵੱਡਾ ਪਤੀਲਾ ਤਾਂ ਠੰਡਾ ਹੋਈ ਜਾਂਦਾ ਏ। ਸੋਚਿਆ ਸੀ ਛੇਤੀ ਨਹਾਊਂਗੀ, ਪਰ ਕੰਮ ਹੀ ਨਹੀਂ ਮੁੱਕਿਆ। ਇੱਥੇ ਹੀ ਨਹਾ ਲਵੇ, ਚੁਬਾਰੇ ਵਿੱਚ।" "ਪੁੱਛ ਲੈ ਤੂੰ ਕੁਲਵਿੰਦਰੇ ਇਹਨੂੰ, ਜੇ ਹੁਣੇ ਨਹਾਉਂਦਾ ਏ ਤਾਂ।" ਅੰਬੋ ਬੜੀ ਸਹਿਜਤਾ ਨਾਲ ਬੋਲੀ। ਕੁਲਵਿੰਦਰ ਮੈਨੂੰ ਉਠਾ ਕੇ ਆਪਣੇ ਨਾਲ ਲੈ ਗਈ। ਉਹਨੇ ਤੱਤਾ ਠੰਡਾ ਪਾਣੀ ਸਮੋ ਕੇ ਭਰੀ ਹੋਈ ਬਾਲਟੀ ਚੁਬਾਰੇ ਦੇ ਅੰਦਰ ਇੱਕ ਪਾਸੇ ਬਣੇ ਹੋਏ ਥੜ੍ਹੇ ਕੋਲ ਰੱਖ ਦਿੱਤੀ। ਕੇਸ ਭਿਉਂ ਕੇ ਮੈਂ ਸਾਬਣ ਮਲਣ ਲੱਗ ਪਿਆ। ਉਹਨੇ ਦੋ ਘੜੀਆਂ ਕੋਲ ਖਲੋ ਕੇ ਦੇਖਿਆ ਅਤੇ ਬੋਲੀ, "ਇਉਂ ਹੌਲੀ-ਹੌਲੀ ਮਲੇਂਗਾ ਤਾਂ ਸਾਬਣ ਕੇਸਾਂ ਵਿੱਚ ਜੰਮ ਜਾਊ।" ਉਹਨੇ ਟਿੱਕੀ ਮੇਰੇ ਹੱਥੋਂ ਫੜ ਲਈ ਅਤੇ ਕੇਸ ਝੱਗੋ-ਝੱਗ ਕਰ ਦਿੱਤੇ। ਸਿਰ ਧੋ ਕੇ ਉਹਨੇ ਕਿਹਾ, "ਜੂੜਾ ਕਰ ਲੈ, ਤੇਲ ਕੇਸ ਸੁੱਕਿਆਂ ਤੋਂ ਲਾ ਦਿਊਂਗੀ।" ਮੈਂ ਆਖਣਾ ਚਾਹੁੰਦਾ ਸੀ, ਮੇਰੀ ਮਾਂ ਤਾਂ ਨਾਲ ਦੀ ਨਾਲ ਤੇਲ ਲਾ ਕੇ ਪਾਣੀ ਪਾ ਦਿੰਦੀ ਹੈ, ਪਰ ਕੁਝ ਨਾ ਬੋਲਿਆ। ਉਹ ਦੂਜੀ ਬਾਲਟੀ ਵਿੱਚ ਹੋਰ ਪਾਣੀ ਸਮੋਣ ਲੱਗ ਪਈ। ਮੈਂ ਪਿੰਡਾ ਗਿੱਲਾ ਕਰਕੇ ਸਾਬਣ ਮਲਣ ਲਈ, "ਲਿਆ, ਪਿੱਠ ਮਲ ਦਿਆਂ।" ਸਾਬਣ ਲਾ ਕੇ ਉਹ ਮੇਰਾ ਪਿੰਡਾ ਮਲਣ ਲੱਗੀ। ਮੋਢੇ, ਬਾਹਾਂ, ਪਿੱਠ, ਛਾਤੀ, ਲੱਤਾਂ ਅਤੇ ਪੈਰ। ਉਹ ਮਲਦੀ ਵੀ ਜਾਂਦੀ ਅਤੇ ਅੰਗ-ਅੰਗ ਨੂੰ ਨਿਹਾਰਦੀ ਵੀ ਜਾਂਦੀ। ਫਿਰ ਉਹ ਇੱਕਦਮ ਖੜ੍ਹੀ ਹੋ ਗਈ, ਹੱਥ ਧੋਤੇ ਤੇ ਦੋਵਾਂ ਚੁਟਕੀਆਂ ਵਿੱਚ ਮੇਰੀਆਂ ਗੱਲ੍ਹਾਂ ਫੜਦਿਆਂ, ਹੱਸ ਕੇ ਮੇਰੇ ਨੱਕ ਨਾਲ ਨੱਕ ਰਗੜਦਿਆਂ ਹੌਲੀ ਜਿਹੀ ਬੋਲੀ, "ਬਾਕੀ ਪਿੰਡਾ ਆਪ ਮਲ ਲੈ, ਬੇਸ਼ਰਮਾ।" ਮੈਂ ਮੂੰਹ ਉੱਤੇ ਸਾਬਣ ਵਾਲੇ ਹੱਥ ਮਲੇ ਅਤੇ ਪਿੰਡੇ ਉੱਤੇ ਪਾਣੀ ਪਾਉਣ ਲੱਗਿਆ। ਉਹ ਚੁਬਾਰੇ ਦੇ ਬਾਹਰ ਮੰਜੇ ਉੱਤੇ ਥੱਕਿਆਂ ਵਾਂਗ ਲੰਮੀ ਪੈ ਗਈ। ਕਿੰਨਾ ਹੀ ਚਿਰ ਉਹ ਅਹਿੱਲ-ਬੋਲ ਪਈ ਰਹੀ। ਫਿਰ ਉੱਠ ਕੇ ਘਰ ਸਾਂਭਿਆ ਅਤੇ ਠੰਡੇ ਪਾਣੀ ਨਾਲ ਕੇਸ ਧੋ ਕੇ ਨਹਾ ਲਈ। ਪਿਛਲੇ ਪਹਿਰ ਉਹ ਤੇਲ ਵਾਲੀ ਸ਼ੀਸ਼ੀ ਲੈ ਕੇ ਮੇਰੇ ਚੁਬਾਰੇ ਵਿੱਚ ਆ ਗਈ।
ਪਹਿਲਾਂ ਉਹਨੇ ਮੇਰੇ ਕੋਲ ਬੈਠ ਕੇ ਆਪਣੇ ਸਿਰ ਨੂੰ ਤੇਲ ਲਾਇਆ, ਫੇਰ ਮੇਰੀ ਕਿਤਾਬ ਫੜ ਕੇ ਲਾਂਭੇ ਰੱਖਦਿਆਂ ਮੇਰੇ ਸਿਰ ਨੂੰ। ਉਹ ਮੇਰੇ ਕੇਸਾਂ ਦੀਆਂ ਬਰੀਕ-ਬਰੀਕ ਚੀਰਨੀਆਂ ਕੱਢ ਰਹੀ ਸੀ ਅਤੇ ਉਹਨਾਂ ਵਿੱਚ ਤੇਲ ਦੇ ਭਿੱਜੇ ਪੋਟੇ ਰਗੜ ਰਹੀ ਸੀ। ਇੱਕ ਪੁੜਪੁੜੀ ਤੋਂ ਸ਼ੁਰੂ ਹੋ ਕੇ ਦੂਜੀ ਤੱਕ ਪਹੁੰਚਦਿਆਂ ਉਹਨੇ ਕਿੰਨਾ ਹੀ ਚਿਰ ਲਾ ਦਿੱਤਾ। ਉਹਨੂੰ ਤੇਲ ਪਰੇ ਰੱਖਦਿਆਂ ਦੇਖ ਮੈਂ ਆਖਿਆ, "ਮੇਰੀ ਤਾਂ ਧੌਣ ਆਕੜ ਕੇ ਦੁਖਣ ਲੱਗ ਪਈ।" ਤੇ ਖੜ੍ਹਾ ਹੋ ਕੇ ਮੈਂ ਧੌਣ ਨੂੰ ਇੱਧਰ-ਉੱਧਰ ਫੇਰਿਆ। ਉਹਨੇ ਖੜ੍ਹੀ ਹੋ ਕੇ ਦੋਵੇਂ ਹਥੇਲੀਆਂ ਨਾਲ ਮੇਰੀਆਂ ਗੱਲ੍ਹਾਂ ਘੁੱਟੀਆਂ ਅਤੇ ਮੇਰਾ ਸਿਰ ਸੱਜੇ-ਖੱਬੇ ਮੋੜਿਆ। ਫੇਰ ਉਹਨੇ ਦੋਵੇਂ ਗੱਲ੍ਹਾਂ ਉੱਤੇ ਪੋਲੇ-ਪੋਲੇ ਲਫੇੜੇ ਮਾਰੇ, ਜੋ ਇੰਨੇ ਪੋਲੇ ਵੀ ਨਹੀਂ ਸਨ, ਅਤੇ ਉਸੇ ਤਰ੍ਹਾਂ ਚਮੇਲੀ ਵਾਂਗ ਮੁਸਕਰਾ ਕੇ ਬੋਲੀ, "ਤੇਰੀ ਧੌਣ ਦੁਖਣ ਲੱਗ ਪਈ, ਤੇਰੇ ਬੈਠਕੇ ਦੇ ਸਿਰ ਵਿੱਚ ਤੇਲ ਝੱਸਦੀ ਦੇ ਮੇਰੇ ਪੋਟੇ ਨਹੀਂ ਦੁਖਣ ਲੱਗੇ।" ਮਗਰੋਂ ਵੀ ਉਹਨੇ ਕਈ ਵਾਰ ਕਦੀ ਪਾਣੀ ਵਾਧੂ ਪਿਆ ਅਤੇ ਕਦੀ ਕੁਝ ਹੋਰ ਆਖ ਕੇ ਮੈਨੂੰ ਐਈਂ ਨੁਹਾਇਆ, ਕਦੀ ਪਿੰਡੇ, ਕਦੀ ਕੇਸੀਂ। ਉਹਦੀ ਉਮਰ ਤਾਂ ਮਸਾਂ ਪੱਚੀਆਂ ਸਾਲਾਂ ਦੀ ਹੋਵੇਗੀ। ਉਹਦੇ ਪਤੀ ਦੀ ਦਾੜ੍ਹੀ ਵਿੱਚ ਧੌਲੇ ਵਾਲ ਵੀ ਆ ਗਏ ਸਨ। ਉਂਜ ਤਾਂ ਧੌਲੇ ਹੁਣ ਕਿਸੇ ਵੀ ਉਮਰ ਵਿੱਚ ਆ ਜਾਂਦੇ ਹਨ, ਪਰ ਉਹ ਤਾਂ ਇਹਦੇ ਨਾਲੋਂ ਕਾਫ਼ੀ ਵੱਡਾ ਸੀ। ਐਤਵਾਰ ਵਾਲੇ ਦਿਨ ਉਹ ਕੇਸ ਧੋ ਕੇ ਮੋਚਨੇ ਨਾਲ ਦਾੜ੍ਹੀ ਚੁਗਦਾ। ਸ਼ੀਸ਼ੇ ਨੂੰ ਸਾਹਮਣੇ ਟਿਕਾ ਕੇ ਕਿੰਨਾ ਹੀ ਚਿਰ ਉਹ ਦਾੜ੍ਹੀ ਨੂੰ ਵਿਰਲਾਂ ਦੇ ਕੇ ਇੱਕ-ਇੱਕ ਧੌਲਾ ਖਿੱਚਦਾ ਰਹਿੰਦਾ। ਉਹਨੂੰ ਇਉਂ ਕਰਦਾ ਦੇਖ ਕੇ ਮੇਰੀਆਂ ਗੱਲ੍ਹਾਂ ਦੁਖਣ ਲੱਗ ਪੈਂਦੀਆਂ। ਮੈਂ ਹੈਰਾਨ ਹੁੰਦਾ, ਕਿਉਂ ਇੰਨਾ ਔਖਾ ਹੁੰਦਾ ਏ? ਮੈਨੂੰ ਉਦੋਂ ਕੀ ਪਤਾ ਸੀ ਕਿ ਤਿਲਕਵੀਂ ਜਾਂਦੀ ਜਵਾਨੀ ਨੂੰ ਰੋਕਣ ਦੇ ਤਰਲੇ ਸਨ ਵਿਚਾਰੇ ਦੇ। ਉਹਦੇ ਕੇਸ ਸੁੱਕ ਕੇ ਵਾਹੁਣ ਵਾਲੇ ਹੋ ਜਾਂਦੇ ਤਾਂ ਕਿਤੇ ਜਾ ਕੇ ਉਹ ਸ਼ੀਸ਼ਾ ਮੋਚਨਾ ਰੱਖਦਾ ਅਤੇ ਖੜ੍ਹਾ ਹੋ ਕੇ ਸਰੀਰ ਦੀ ਆਕੜ ਭੰਨਦਾ। ਫਿਰ ਉਹ ਆਵਾਜ਼ ਦਿੰਦਾ, "ਕੁਲਵਿੰਦਰ ਕੁਰੇ, ਚਾਹ ਬਣਾ ਕੇ ਕੇਰਾਂ ਪਿਆਲੀ-ਪਿਆਲੀ, ਕੰਡੇਦਾਰ ਜਿਹੀ, ਸੁਸਤੀ ਲਾਹੀਏ ਸਰੀਰ ਨੂੰ।" ਉਮਰ ਛੋਟੀ ਹੋਣ ਦੇ ਨਾਲ-ਨਾਲ ਕੁਲਵਿੰਦਰ ਉਹਦੇ ਨਾਲੋਂ ਤਕੜੀ ਵੀ ਬਹੁਤ ਦਿਸਦੀ ਸੀ, ਪਰ ਕਦੀ-ਕਦੀ ਲੱਗਦਾ ਜਿਵੇਂ ਉਹ ਐਵੇਂ ਦੇਖਣ ਨੂੰ ਹੀ ਤਕੜੀ ਐ। ਕਈ ਵਾਰ ਉਹ ਮੇਰੇ ਪਰਦੇ ਕੋਲ ਬੈਠ ਕੇ ਕਢਾਈ-ਬੁਣਾਈ ਕਰਦਿਆਂ ਜਾਂ ਮੈਨੂੰ ਨੁਹਾਉਂਦਿਆਂ ਜਾਂ ਹੇਠਲੇ ਗੁਆਂਢੀਆਂ ਦੇ ਮੁੰਡੇ ਨਾਲ ਖੇਡਦਿਆਂ ਹੀ ਥੱਕ ਜਾਂਦੀ। ਅਜਿਹੇ ਮੌਕੇ ਉਹ ਮੰਜੇ 'ਤੇ ਲੰਮੀ ਪੈ ਜਾਂਦੀ। ਮੇਰੇ ਇਮਤਿਹਾਨ ਮੁੱਕ ਗਏ। ਅੱਜ ਮੈਂ ਪਿੰਡ ਜਾਣਾ ਸੀ। "ਕਾਕੇ, ਕਿਤਾਬਾਂ ਕੱਪੜੇ ਹੇਠਾਂ ਲੈ ਆ, ਮੈਂ ਰੋਟੀ ਪਕਾਉਂਦੀ ਆਂ," ਅੰਬੋ ਨੇ ਹੇਠੋਂ ਕਿਹਾ। ਕੁਲਵਿੰਦਰ ਨੇ ਮੇਰੇ ਨਾਲ ਕਿਤਾਬਾਂ ਬੰਨ੍ਹਾਈਆਂ, ਕੱਪੜੇ ਤਹਿ ਕਰਕੇ ਥੈਲੇ ਵਿੱਚ ਪਾ ਦਿੱਤੇ। "ਹੁਣ ਕਦੋਂ ਆਵੇਂਗਾ?" ਉਹਨੇ ਹੌਲੀ ਜਿਹੇ ਪੁੱਛਿਆ ਤੇ ਫਿਰ ਇੱਕਦਮ ਮੈਨੂੰ ਆਪਦੇ ਨਾਲ ਘੁੱਟ ਕੇ ਬੋਲੀ, "ਆਈਂ ਕਦੇ ਜ਼ਰੂਰ, ਨਤੀਜਾ ਨਿਕਲੇ ਤੋਂ ਆਈਂ।" ਠੋਡੀ ਫੜ ਕੇ ਉਹਨੇ ਮੇਰਾ ਮੂੰਹ ਉਤਾਂਹ ਚੁੱਕਿਆ ਅਤੇ ਫਿਰ ਹੇਠਲੇ ਗੁਆਂਢੀਆਂ ਦੇ ਬੱਚੇ ਵਾਂਗ ਹੀ ਮੈਨੂੰ ਚੁੰਮ ਕੇ ਬੋਲੀ, "ਪਾਸ ਹੋਣ ਦੀ ਮਠਿਆਈ ਲੈ ਕੇ ਆਈਂ, ਮੇਰੇ ਵਾਸਤੇ ਲੱਡੂ ਜਿਹਾ ਬਹੁਤ ਸਾਰੇ।" ਉਹਦਾ ਇਉਂ ਕਰਨਾ ਮੈਨੂੰ ਚੰਗਾ ਤਾਂ ਬਹੁਤ ਲੱਗਿਆ, ਪਰ ਸੰਗ ਜਿਹੀ ਆ ਗਈ। ਮੈਂ ਪੁੱਠੇ ਹੱਥ ਨਾਲ ਬੁੱਲ੍ਹ ਪੂੰਝ ਲਏ। "ਆ ਜਾ ਕਾਕੇ, ਫੁਲਕਾ ਲਹਿ ਗਿਆ," ਅੰਬੋ ਨੇ ਆਵਾਜ਼ ਦਿੱਤੀ। "ਜਾ, ਰੋਟੀ ਖਾ ਲੈ ਜਾ ਕੇ।" ਉਹਨੇ ਮੈਨੂੰ ਇੱਕ ਵਾਰ ਫਿਰ ਬੁੱਕਲ ਵਿੱਚ ਘੁੱਟ ਲਿਆ। ਆਪਣੇ ਕੰਨ ਕੋਲ ਹੁੰਦੀ ਧੱਕ-ਧੱਕ ਤੋਂ ਪਹਿਲੀ ਵਾਰ ਪਤਾ ਲੱਗਿਆ ਕਿ ਦਿਲ ਇੰਨੇ ਜ਼ੋਰ ਦੀ ਵੀ ਧੜਕਦਾ ਹੁੰਦਾ ਹੈ।
ਮੈਂ ਕਿਤਾਬਾਂ ਅਤੇ ਕੱਪੜੇ ਚੁੱਕਣ ਲੱਗ ਪਿਆ। ਉਹ ਚੁਬਾਰੇ ਅੱਗੇ ਮੰਜੇ ਉੱਤੇ ਜਾ ਪਈ। ਕੋਲੋਂ ਦੀ ਲੰਘਦਿਆਂ ਮੈਂ ਫ਼ਤਿਹ ਬੁਲਾਈ। ਉਹ ਬੋਲਣ ਦੀ ਥਾਂ ਸੁੱਕੇ ਨੀਰਸ ਬੁੱਲ੍ਹਾਂ ਨਾਲ ਖੋਖਲਾ ਅਤੇ ਨਿਰਜਿੰਦ ਜਿਹਾ ਮੁਸਕਰਾਈ। ਮੈਂ ਚੰਗੇ ਨੰਬਰ ਲੈ ਕੇ ਪਾਸ ਹੋ ਗਿਆ, ਪਰ ਕਾਲਜ ਦੇ ਦਾਖ਼ਲੇ ਦੇ ਚੱਕਰ ਵਿੱਚ ਬਠਿੰਡੇ ਨਾ ਜਾ ਸਕਿਆ। ਪਿੱਛੋਂ ਵੀ ਪੜ੍ਹਾਈ ਕਾਰਨ ਬੱਸ ਕਦੇ ਉੱਥੇ ਜਾਇਆ ਹੀ ਨਾ ਗਿਆ। ਮਨ ਵਿੱਚ ਆਉਂਦਾ, ਅੰਬੋ ਕੀ ਕਹੇਗੀ, ਇਮਤਿਹਾਨ ਵੇਲੇ ਰਹਿਣ ਦਾ ਗਊ ਕੱਟ ਕੇ ਫੇਰ ਗੇੜਾ ਹੀ ਨਹੀਂ ਮਾਰਿਆ। ਕੁਲਵਿੰਦਰ ਵੀ ਯਾਦ ਆਉਂਦੀ, ਕਿੰਨਾ ਲਾਡ ਕਰਦੀ ਸੀ ਮੇਰੇ ਨਾਲ। ਬੀ ਏ ਕਰਕੇ ਮੈਂ ਕਿਸੇ ਕੋਰਸ ਵਿੱਚ ਦਾਖ਼ਲੇ ਦੀ ਉਡੀਕ ਕਰ ਰਿਹਾ ਸੀ। ਵਿਹਲੇ ਨਾਲੋਂ ਗਿਆਨੀ ਦੀਆਂ ਕਿਤਾਬਾਂ ਹੀ ਲੈ ਆਇਆ। ਕਹਾਣੀਆਂ ਪੜ੍ਹਨ ਦਾ ਸ਼ੌਕ ਪਹਿਲਾਂ ਤੋਂ ਹੀ ਸੀ। ਸਭ ਤੋਂ ਪਹਿਲਾਂ ਮੈਂ ਇਹੋ ਕਿਤਾਬ ਹੀ ਖੋਲ੍ਹ ਲਈ। ਸੁਜਾਨ ਸਿੰਘ ਦੀ ਸਭ ਰੰਗ ਸੀ ਇਹ। ਕਹਾਣੀ ਰਾਸ-ਲੀਲ੍ਹਾ ਪੜ੍ਹ ਰਿਹਾ ਸੀ ਤਾਂ ਚਾਰ ਸਾਲਾਂ ਦੀ ਕੰਧ ਢਾਹ ਕੇ ਕੁਲਵਿੰਦਰ ਮੇਰੇ ਸਾਹਮਣੇ ਆ ਖਲੋਤੀ। ਮੇਰੇ ਪੜਦੇ ਕੋਲ ਬੈਠ ਕੇ ਕਢਾਈ ਦੇ ਤੋਪੇ ਜਾਂ ਬੁਣਾਈ ਦੇ ਕੰਡੇ ਪਾਉਂਦੀ ਕੁਲਵਿੰਦਰ। ਮੇਰੇ ਵੱਲ ਇੱਕ ਟੱਕ ਦੇਖਦੀ ਰਹਿੰਦੀ ਕੁਲਵਿੰਦਰ। ਮੈਨੂੰ ਮਲ-ਮਲ ਕੇ ਨਵ੍ਹਾਉਂਦੀ ਕੁਲਵਿੰਦਰ ਤੇ ਫਿਰ ਥੱਕ ਟੁੱਟ ਕੇ ਮੰਜੇ ਉੱਤੇ ਲੰਮੀ ਪੈ ਜਾਂਦੀ ਕੁਲਵਿੰਦਰ। ਕਹਾਣੀ ਇੱਕੋ ਸਾਹੇ ਮੁਕਾ ਕੇ ਮੈਂ ਬਠਿੰਡੇ ਪਹੁੰਚ ਗਿਆ। ਅੰਬੋ ਘਰੇ ਹੀ ਸੀ। ਉਹ ਚਾਰ ਸਾਲ ਨਾ ਮਿਲਣ ਦਾ ਗਿਲਾ ਵੀ ਕਰਦੀ ਰਹੀ ਅਤੇ ਪਿਆਰ ਵੀ ਕਰਦੀ ਰਹੀ। "ਕਿੰਨਾ ਸੋਹਣਾ ਜੁਆਨ ਨਿਕਲ ਗਿਆ ਸੁੱਖ ਨਾਲ, ਨਜ਼ਰ ਤਿਲਕਦੀ ਆ ਚਿਹਰੇ ਤੋਂ," ਉਹ ਮੁੜ-ਮੁੜ ਆਖਦੀ। ਦਿਲ ਕੀਤਾ ਪੌੜੀਆਂ ਜਾ ਚੜ੍ਹਾਂ, ਪਰ ਅੰਬੋ ਤੋਂ ਸੰਗ ਗਿਆ। ਫਿਰ ਭੁੱਲੀ ਹੋਈ ਗੱਲ ਅਚਾਨਕ ਚੇਤੇ ਆਉਣ ਵਾਂਗ ਪੁੱਛਿਆ, "ਸੱਚ ਅੰਬੋ, ਉਤਲਿਆਂ ਦਾ ਕੀ ਹਾਲ ਆ, ਕੁਲਵਿੰਦਰ ਤੇ ਉਹਦੇ ਘਰ ਵਾਲੇ ਦਾ?" "ਕੁਲਵਿੰਦਰ?" ਅੰਬੋ ਇੱਕ ਪਲ ਤਾਂ ਉਲਝ ਜਿਹੀ ਗਈ, ਪਰ ਫਿਰ ਛੇਤੀ ਹੀ ਚੇਤੇ ਕਰ ਗਈ, "ਅੱਛਾ ਉਹ, ਉਹ ਤਾਂ ਭਾਈ ਤੇਰੇ ਇਮਤਿਹਾਨ ਤੋਂ ਮਹੀਨਾ ਕੁ ਮਗਰੇ ਚਲੇ ਗਏ ਸੀ। ਬਦਲੀ ਹੋ ਗਈ ਸੀ ਕਿਤੋਂ ਦੀ।" "ਕਿੱਥੋਂ ਦੀ ਹੋ ਗਈ ਸੀ ਬਦਲੀ?" ਮੈਂ ਕਾਹਲੀ ਨਾਲ ਪੁੱਛਿਆ। "ਪਤਾ ਨਹੀਂ ਭਾਈ, ਜਲੰਧਰ ਕਿ ਲੁਧਿਆਣੇ ਦੀ। ਕੁਝ ਦੱਸ ਕੇ ਤਾਂ ਗਏ ਸੀ, ਕਿ ਖ਼ਬਰੇ ਹੁਸ਼ਿਆਰਪੁਰ ਦੀ। ਹੁਣ ਤਾਂ ਕੁਝ ਯਾਦ ਨਹੀਂ ਰਿਹਾ," ਅੰਬੋ ਲਾਪਰਵਾਹੀ ਨਾਲ ਬੋਲੀ। "ਕਿਹੜੇ ਮਹਿਕਮੇ ਵਿੱਚ ਸੀ ਭਲਾ ਉਹਦਾ ਘਰ ਵਾਲਾ?" ਮੈਂ ਕਿਵੇਂ ਨਾ ਕਿਵੇਂ ਪੈੜ ਕੱਢਣ ਲਈ ਚਾਹੁੰਦਾ ਸੀ। "ਪਤਾ ਨਹੀਂ ਪੁੱਤ, ਆਪਾਂ ਤਾਂ ਕਿਰਾਏਦਾਰਾਂ ਨੂੰ ਕਦੇ ਪੁੱਛੀਆਂ ਨਹੀਂ ਬਹੁਤੀਆਂ ਗੱਲਾਂ। ਕੀ ਲੋੜ ਆਪਾਂ ਨੂੰ? ਸਵੇਰੇ ਚਲਿਆ ਜਾਂਦਾ ਸੀ, ਸ਼ਾਮ ਆਉਂਦਾ ਸੀ। ਪਤਾ ਨਹੀਂ ਕਿੱਥੇ ਕੰਮ ਕਰਦਾ ਸੀ।" ਅੰਬੋ ਦੀਆਂ ਗੱਲਾਂ ਹਨੇਰੀ ਵਾਂਗ ਕੁਲਵਿੰਦਰ ਦੀਆਂ ਪੈੜਾਂ ਨੂੰ ਮੇਟਦੀਆਂ ਜਾ ਰਹੀਆਂ ਸਨ। ਚੁਬਾਰੇ ਅੱਗੇ ਮੰਜੇ ਉੱਤੇ ਪੈਂਦੀ ਕੁਲਵਿੰਦਰ ਵਾਂਗ ਮੈਂ ਲੰਮਾ ਪੈ ਗਿਆ। "ਸਫ਼ਰ ਦਾ ਥਕੇਵਾਂ ਹੋ ਗਿਆ, ਆਰਾਮ ਕਰਕੇ ਨਹਾ ਲਈਂ। ਆਹ ਜਵਾਨੀ ਤੇ ਆਹ ਥਕੇਵਾਂ।" ਅੰਬੋ ਮੁਸਕਰਾਈ। ਮੈਂ ਕੁਝ ਨਾ ਬੋਲਿਆ, ਬੱਸ ਮੁਸਕਰਾ ਦਿੱਤਾ। ਉਹ ਖੋਖਲੀ ਤੇ ਨਿਰਜਿੰਦ ਮੁਸਕਰਾਹਟ ਜੋ ਇਮਤਿਹਾਨ ਮਗਰੋਂ ਮੈਨੂੰ ਤੋਰਨ ਵੇਲੇ ਕੁਲਵਿੰਦਰ ਦੇ ਸੁੱਕੇ ਨੀਰਸ ਬੁੱਲ੍ਹਾਂ ਉੱਤੇ ਆਈ ਸੀ, ਸ਼ਾਇਦ ਇਹ ਅੰਬੋ ਦੀ ਗੱਲ ਦੇ ਜਵਾਬ ਵਿੱਚ ਨਹੀਂ, ਕੁਲਵਿੰਦਰ ਦੇ ਸਦਾ-ਸਦਾ ਲਈ ਤੁਰ ਰਹੀ ਹੋਣ ਕਰਕੇ ਬੁੱਲ੍ਹਾਂ ਉੱਤੇ ਆਈ ਸੀ।